ਯਾਰ ਲੋਗੋ ਥੱਲੇ ਕਰ, ਹਾਂ, ਇਹਨੂੰ ਥੱਲੇ ਕਰ ਲਓ।
ਭਾਜੀ, ਮੋਬਾਈਲ ਨਾ ਕਰੋ।
करें जी शुरू।
हाँ सर, वोट में प्रोवाइड करवा दोगे ना आप?
हाँ, आप अपने आप कर लीजिएगा, इसके बाद आप अपने आप कर लीजिएगा।
ओके।
ਓਕੇ, ਇੱਕ ਟੈਰਰ ਮੋਡਿਊਲ ਜਿਹੜਾ ਸੀਗਾ,
ਯਾਰ, ਅੱਗੇ ਲੈਂਦੇ ਹੀ ਯਾਰ, ਸ਼ਾਂਤ ਹੋ ਜਾਓ ਯਾਰ।
ਇੱਕ, ਹਾਂਜੀ, ਸੁਣੀਏ ਜੀ, ਸੁਣੀਏ। ਇੱਕ ਟੈਰਰ ਮੋਡਿਊਲ ਪਾਕਿਸਤਾਨ ਬੇਸਡ ISI ਇਹ ਹੈਂਡਲ ਕਰ ਰਹੀ ਸੀਗੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ,
ਆਪਣਾ ਹੱਥ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀਗਾ। ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਠੀਕ ਹੈ। ਸਰ, ਕਿੰਨੇ ਲੋਕ ਸੀ ਸਾਰੇ?
सुन लीजिए, सुन लीजिए।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੋਂ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ISI ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ ਚ ਆਪਾਂ ਦੱਸ ਦਾਂਗੇ, ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ। ਉਹਨਾਂ ਨੇ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹਨ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਨੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ। DCP investigation ਤੇ ਉਹਨਾਂ ਦੀ ਸਾਰੀ team, ADCP investigation, crime branch, special cell ਤੇ CIA, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ। I may not be factually correct.
Okay.
ਤਿੰਨ ਗੋਲੀਆਂ ਇੱਕ ਨੂੰ ਲੱਗੀ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ। ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ।
ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ।
ਕਿੱਥੇ ਕਿੱਥੇ ਲੱਗਾ, ਕਿੱਥੇ ਕਿੱਥੇ ਗੋਲੀ ਲੱਗੀ?
ਸਰ, ਨਾਮ ਕੀ ਇਹਨਾਂ ਨੇ? ਨਾਮ
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ। ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਇਹ ਨਾਮ ਜਿਹੜੇ ਹੈ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਣਾ, ਬੇਹੋਸ਼ ਹੈ ਬੰਦੇ।
ਕੁਝ ਪਤਾ ਲੱਗਿਆ ਵੀ ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਇਹ ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ।
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਮੈਂ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਇੱਕ ਮਿੰਟ, ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ, ਸੋਫਿਸਟੀਕੇਟਡ ਗ੍ਰਨੇਡ।
ਸਾਹਿਬ, ਜੋ ਪਹਿਲੇ ਵਾਲਾ ਮਾਮਲਾ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ ਮਿੰਟ ਯਾਰ।
ਨੰਬਰ 1, ਨੰਬਰ 2, ਪੰਜ ਪਿਸਟਲਸ ਮਿਲੇ हैं ਸੋਫਿਸਟੀਕੇਟਡ, ਕ੍ਰਾਸ ਦਾ ਬਾਰਡਰ ਇੱਕ ਤੋਂ ਆਏ हैं, ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ 50 ਤੋਂ ਵੱਧ ਕਾਰਤੂਸ ਜਿਹੜੇ ਹੈ, ਜਿੰਦਾ ਕਾਰਤੂਸ, ਉਹ ਬਰਾਮਦ ਹੋਏ ਜੀ।
ਸਰ, ਇੱਕ ਮਿੰਟ ਸਰ, ਜਿਹੜੇ ਗ੍ਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ?
ਇੱਥੇ ਕਰਨੇ ਸੀਗੇ।
ਇੱਥੇ ਕਰਨੇ ਸੀ। ਇਹ ਦੇਣ ਆਏ ਸੀਗੇ, ਲੈਣ ਆਏ ਸੀਗੇ?
ਇਹ ਲੈਣ ਆਏ ਸੀ।
ਇਹ ਲੈਣ ਆਏ ਸੀਗੇ।
ਜੀ।
ਜਿਹੜੇ ਦੇਣ ਆਏ ਸੀ ਉਹ ਕਿੱਥੇ ਹੈ?
ਉਹ ਸਾਡੇ ਕੋਲ ਹੈ ਜੀ।
ਉਹ ਤੁਹਾਡੇ ਅਰੈਸਟਡ ਹੈ?
ਜੀ।
ਕਿੰਨੇ ਬੰਦੇ ਸਰ?
ਤਿੰਨ ਬੰਦੇ ਟੋਟਲ ਅਰੈਸਟਡ ਹੈ। ਇੱਕ ਹਰਿਆਣੇ ਤੋਂ ਹੈ।
ਅੱਛਾ ਜੀ।
ਇੱਕ ਬਿਹਾਰ ਤੋਂ ਹੈ। ਇੱਕ ਇੱਥੇ ਦਾ ਲੋਕਲ ਹੈ ਜੀ।
ਓਕੇ।
ਸਰ, ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ ਉਹਨਾਂ ਦਾ ਲਿੰਕ
ਨਹੀਂ, ਇਹ ਜਿਹੜੇ ਬੰਦੇ ਇਹ ਆਇਡੈਂਟੀਫਾਈ ਨਹੀਂ ਹੋਏ।
ਸਰ, ਜਿਹੜੇ ਫੜੇ ਉਹਨਾਂ ਨੂੰ ਦੱਸ ਦਿਓ ਨਾਮ।
ਇੱਕ ਤਾਂ ਅਜੇ ਹੈ ਜਿਹੜਾ ਫਤਿਹਾਬਾਦ ਹਰਿਆਣੇ ਦਾ ਹੈ। ਇੱਕ ਅਰਸ਼ ਹੈ ਬਿਹਾਰ ਤੋਂ।
ਠੀਕ ਹੈ।
ਇਹ ਭੋਜਪੁਰ ਜ਼ਿਲ੍ਹਾ ਹੈ। ਤੇ ਇੱਕ ਸ਼ਮਸ਼ੇਰ ਹੈ ਜਿਹੜਾ ਲੋਕਲ ਹੈ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਜਿਹੜਾ ਸ਼ਮਸ਼ੇਰ ਵੀ ਹੈ ਉਹ ਉੱਥੇ ਦਾ ਲੋਕਲ ਨਹੀਂ ਹੈ, ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ, ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ?
ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ, ਦੋ ਦੋ ਤਿੰਨ ਤਿੰਨ ਪਰਚੇ। ਨਹੀਂ, ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ
ਸਰ, ਦੂਸਰੀ ਗੱਲ ਸਰ, ਜਿਹੜਾ ਇੱਕ ਮਿੰਟ
ਜੋਧੇਵਾਲ ਬਸਤੀ ਦਾ ਮਾਮਲਾ ਸੀ, ਉਹ ਵੀ ਇੱਥੇ ਹੀ। ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜੋਧੇਵਾਲ ਬਸਤੀ ਵਾਲਾ ਉਹ ਮਾਮਲੇ ਨਾਲ ਇਹ ਜੁੜਦਾ?
ਨਹੀਂ, ਜੋ ਨਹੀਂ ਮਾਮਲੇ ਨਾਲ ਜੁੜਦਾ ਇਸ ਲਈ ਨਹੀਂ ਹੈ ਕਿਉਂਕਿ it is a different module, ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ।
ਸਰ, ਜਿਹੜਾ ਹੈਂਡ ਗ੍ਰਨੇਡ ਉਹ ਵੀ
ਸਰ, ਇਹ ਡਾਇਰੈਕਟਡ
ਜੀ, ਅੱਜ ਕੱਲ ਜਿਹੜੇ ਵੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ ਇਨ ਕਰ ਰਹੀ ਹੈ, ਉਹ ਜ਼ਿਆਦਾਤਰ ਚਾਈਨੀਜ਼ ਮੇਡ ਹੈ।
ਸਰ, ਜਿਹੜੇ ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਮੁਲਾਜ਼ਮ ਦੀ
ਖਬਰ ਬਣਾਉਣ ਦੋ ਯਾਰ।
ਨਹੀਂ, ਮੁਲਾਜ਼ਮ ਸਾਰੇ ਸੇਫ ਹੈ। ਇਹ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬਰੀਫ ਕਰ ਦਿੱਤਾ
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ?
ਟਾਰਗੇਟ ਮੈਂ ਤੁਹਾਨੂੰ ਦੱਸਤਾ ਫॉर ਸਿਕਿਉਰਿਟੀ ਰੀਜ਼ਨਸ।
ਨਹੀਂ, ਲੁਧਿਆਣਾ ਸੀਗਾ ਕੋਈ ਹੋਰ ਸ਼ਹਿਰ ਸੀ?
ਨਹੀਂ, ਆਈ ਕਾਂਟ ਡਿਸਕਲੋਜ਼ that. ਹਾਂਜੀ। ਪਿੱਛਾ ਕੀਤਾ ਇਹਨਾਂ ਦਾ ਕਰ ਟੈਕਨੀਕਲ ਸਰਵੇਲੈਂਸ ਕਰ ਰਹੇ ਸੀਗੇ।
Thank you.
Thank you.
Sir, press note ਹੁਣੇ ਰਿਲੀਜ਼ ਕਰੋਗੇ?
ਮੈਂ ਪ੍ਰੈਸ ਨੋਟ ਕੱਲ ਰਿਲੀਜ਼ ਕਰਾਂਗਾ।
ਰਜਿੰਦਰ, ਦੁਬਾਰਾ ਕਰ, ਕਿੱਥੇ ਆ ਉਹ? ਰੁਕ ਜਾ ਯਾਰ, ਚਲੇ ਗਏ ਹੁਣ। ਤੂੰ ਬਾਈਟ ਪਾ ਫਟਾਫਟ ਕਰ ਹੈ, ਬਾਈਟ ਪਾ ਤੂੰ ਪਹਿਲਾਂ ਇਹ।
ਮੈਂ ਤਾਂ ਦੁਬਾਰਾ ਕਰੂੰਗਾ।
ਦੁਬਾਰਾ ਹੁਣ ਪਹਿਲਾਂ ਉਹ ਤਾਂ ਭੇਜ ਲੈ, ਹੁਣ 10 ਮਿੰਟ ਨੂੰ ਹੋਵੇ ਫੇਰ।